ਨਿਕਲ ਗਿਆ ਨਾ ਕੁਮਾਰ ਜੀ ਕੀ ਗੱਲਬਾਤ ਹੋਈ ਅੱਜ ਗੱਲਬਾਤ ਕੁਝ ਨਹੀਂ ਹੋਈ ਅਸੀਂ ਉੱਥੇ ਬੈਠੇ ਸੀ ਸਿਟੀ ਹਾਰਡ ਰੋਡ ਉੱਤੇ ਅੱਗੇ ਮੜਾ ਜਾ ਤੇ ਉੱਥੇ ਦੋ ਬਾਈਕ ਵਾਲੇ ਆਏ ਤੇ ਉਹਨਾਂ ਨੇ ਆ ਕੇ ਇਹਨਾਂ ਤੋਂ ਪਰਸਕ ਹੋਏ ਆ ਇਹਨਾਂ ਦਾ ਉਹਨਾਂ ਕਰਕੇ ਹੈਂਡਲ ਕੁੜੀ ਦਾ ਵਿਗੜਿਆ ਉਹ ਨਾਲ ਨੇ ਗਰਗਿਓ ਅਸੀਂ ਚੱਕਿਆ ਇਹਨਾਂ ਨੂੰ ਆ ਕੇ ਆ ਲੈਕੋ ਸਾਡੇ ਤੁਹਾਨੂੰ ਦਿਨਸ਼ਾਮ ਆ ਮੈਂ ਇਹਨਾਂ ਨੂੰ ਚੱਕੇ ਜਾ ਕੇ ਦੋ ਗੱਡੀਆਂ ਰੋਕੀਆਂ ਤੇ ਮਤਲਬ ਇਹਨਾਂ ਨੂੰ ਬਿਠਾਇਆ ਅਸੀਂ ਲੈ ਕੇ ਉਹ ਪਿੰਡ ਚਾਹੇ ਸਦਾ ਬਸ ਇਹੀ ਗੱਲਬਾਤ ਹੋਈ ਜਾਂ ਉਹਦੇ ਬਾਰੇ ਇਹ ਬਿਆਨ ਦੇਣਗੇ ਮੁੰਡਿਆਂ ਦਾ ਕੋਈ ਪਤਾ ਨਹੀਂ ਕਿ ਮੁੰਡੇ ਹੈਗੇ ਸੀ ਵੀਰੇ ਅਸੀਂ ਉਹਨਾਂ ਨੂੰ ਹਾਕ ਮਾਰੀ ਉਹਨਾਂ ਨੂੰ ਉਹਦਾ ਭੱਜ ਕੇ ਸੀ ਨਾਲ ਦੀ ਨਾਲ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਨੂੰ ਸਰਕਾਰਾਂ ਨੂੰ ਵੀ ਪੁਲਿਸ ਵਾਲਿਆਂ ਨੂੰ ਵੀ ਬਾਈ ਹੱਥ ਜੋੜ ਕੇ ਬੇਨਤੀ ਆ ਤੁਸੀਂ ਮਾੜਾ ਧਿਆਨ ਦਿਓ ਵੀ ਨਾਬੇ ਦਾ ਹਾਲ ਬਹੁਤ ਮਾੜਾ ਏ ਆ ਦੇਖ ਲੋ ਸਾਹਮਣੇ ਆ ਜੋ ਵੀ ਹੈ ਤੇ ਇਹ ਤੁਹਾਨੂੰ ਜਾਣਦੇ ਨੇ ਜੀ ਇਹ ਨਹੀਂ ਮੈਨੂੰ ਜਾਣਦੇ ਨਹੀਂ ਹੈਗੇ ਜੀ ਆਪਾਂ ਤਾਂ ਇਨਸਾਨੀ ਤੌਰ ਤੇ ਆਪਾਂ ਨੇ ਆਪਣਾ ਫਰਜ਼ ਨਿਭਾਇਆ ਹੈ ਵੀ ਅੱਜ ਕੱਲ ਕੋਈ ਨਹੀਂ ਚੱਕਦਾ ਕਿਸੇ ਨੂੰ ਜੇ ਆਪਾਂ ਚੱਕਿਆ ਇਹਨਾਂ ਨੂੰ ਇਹ ਕਹਣਾ ਜੀ ਇਹ ਕਿੱਥੋਂ ਨਾਦੇ ਰਹਿਣਾ ਹਾਂ ਜੇ ਨਾਦੇ ਦੇ ਰਹਿਣਾ ਮੈਂ ਕੋਈ ਫਾੜ ਕਾ ਰਹਿਣਾ ਨਹੀਂ ਕਿਥੇ ਰਹਿੰਦੇ ਨੇ ਤੇ ਆਪਾਂ ਤਾਂ ਇਹ ਜਾਲਸੁਰ ਦੌਰਾਨ ਦੇਖੀ ਗਾਣਾ ਦੰਨੋ ਵੀ ਜੇ ਤੁਸੀਂ ਦੇਖਿਆ ਜਾਓ ਤੇ ਇਹ ਚੀਜ਼ਾਂ ਨੂੰ ਰੋਕਿਆ ਜਾਵੇ ਨਾ ਦੇ ਬੰਦਿਆਂ ਤੇ ਜਿਹੜੇ ਗਲਤ ਅੰਸਰ ਆਪਣੇ ਕਰਦੇ ਨੇ ਕਿਹੜੀ ਜਗ੍ਹਾ ਤੇ ਹੋਇਆ ਜੀ ਇਹ ਕਿੰਨੇ ਬੰਦੇ ਸੀਗਾ ਪਤਾ ਹੀ ਕੁਛ ਇੱਕੋ ਹੀ ਸੀਗਾ ਤੇ ਜਿਹੜਾ ਕੀ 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 ਕੁਸ ਸੀਗਾ ਜੀ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਪੰਜਾਬ ਜਾ ਰਹੇ ਸੀਗੇ ਉਧਰ ਅੱਛਾ ਹਾਂਜੀ ਤੇ ਪਰ ਇੱਕ ਬੰਦਾ ਸੀ ਮੋਟਰਸਾਈਕਲ ਮੋਟਰਸਾਈਕਲ ਤੇ ਸੀ ਕਾਤੇ ਸੀ ਜੀ ਉਹ ਵਾਈਟ ਤੇ ਸੀਗਾ ਇੱਥੇ ਸੀਗਾ ਅੱਛਾ ਕੋਈ ਪਛਾਣ ਆ ਹੈ ਉਹਦੀ ਤਾਂ 22 ਚਲਾ ਰਹੀ ਸੀ ਮम्मा ਵਿੱਚੇ ਬੈਠੇ ਸੀ ਠੀਕ ਹੈ ਤੁਸੀਂ ਉੱਥੇ ਰੁਕੇ ਹੋਏ ਸੀ ਜਾਂ ਜਾ ਰਹੇ ਸੀ ਜਾ ਰਹੇ ਸੀ ਅੱਛਾ ਪਰਸ ਲੈ ਗਏ ਡੋਟ ਹਾਂਜੀ ਤੇ ਕਿ ਪਰਚੇ ਕੋਈ ਸਮਾਨ ਕੀ ਕੀ ਸੀ ਆਫੀਕਾ ਆਗਰ ਦੁਬਾਰਾ ਸੀਗੇ ਤਾਂ ਕੈਸ਼ ਵੀ ਸੀਗਾ ਭਈ ਆ ਪੈਸੇਗਾ ਤਾਂ ਦੋ ਪਹੁੰਚੇ ਮਾਮ ਜਿਹੜਾ ਜੇ ਕੇਸ ਆਇਆ ਹੈ ਲੁੱਟਖੋਆ ਵਾਲਾ ਇਹ ਕਿ ਲੇਡੀਆਂ ਆਈ ਹੈ ਜਿਹੜੀ ਉਹ ਕੀ ਨਾਮ ਹੈ ਕੀ ਗੱਲਬਾਤ ਹੋਈ ਹੈ ਇਹ ਸੁਖਵਿੰਦਰਪੁਰ ਪੇਸ਼ੰਤ ਦਾ ਨਾਮ ਹੈ ਅਰਾਊਂਡ 40 ਈਅਰ 올ਡ ਹੈ ਵਾਈਫ ਆਫ ਗੁਰਪ੍ਰੀਤ ਸਿੰਘ ਇਹ ਆਈਟੀਆਈ ਦੇ ਸਾਹਮਣੇ ਸਨੈਚਿੰਗ ਕੇਸ ਹੈ ਔਰ ਇਹ 3 4 ਡੇਸ ਤੋਂ ਕੰਟੀਨਿਊਸਲੀ ਹੋ ਰਹੀ ਹੈ ਮੈਂ ਡੇਲੀ ਆਪਣੀ ਡਿਊਟੀ ਚ ਇੱਕ ਪੀਆਈ ਤਾਂ ਕਰਦੀ ਕਰਦੀ ਹਾਂ ਤੇ ਡੇਲੀ ਸਨੈਚਿੰਗ ਕੇਸ ਆ ਰਹੇ ਨੇ ਕਿੰਨੇ ਕਿ ਸੱਟਾਂ ਜਿਹੜੀ ਹੋਈ ਹੈ ਕਿੰਨੇ ਕਿ ਸੱਟਾਂ ਨੇ ਮੈਮ ਹੋਰ ਸਿਰ ਤੇ ਸੱਟ ਆਈ ਹੈ ਉਹਨਾਂ ਨੇ ਸੋ ਆਪਣੀ ਬਾਈਕ ਤੋਂ ਗਿਰ ਗਏ ਜਦੋਂ ਉਹਨਾਂ ਨੇ ਸਨੈਚਿੰਗ ਕੀਤਾ ਉਹਨਾਂ ਦਾ ਪਰਸ ਖਿੱਚਿਆ ਉਹਨਾਂ ਤੇ ਉਹ ਨੀਚੇ ਗਿਰ ਕੇ ਤੇ ਉਹਨਾਂ ਦੇ ਹੈਡ ਇੰਜਰੀ ਹੋਈ ਹੈ